ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਗਗਨਦੀਪ ਅਹੂਜਾ, ਤੁਸੀਂ ਵੇਖ ਰਹੇ ਹੋ Punjab News Today. ਕਈ ਲੱਖ ਰੁਪਇਆ ਲਗਾ ਕੇ ਜਿਹੜੇ ਬੱਚੇ ਵਿਦਿਆਰਥੀ ਸਟੂਡੈਂਟ ਵੀਜ਼ਾ ਤੇ ਬਾਹਰ ਅਸੀਂ ਭੇਜ ਰਹੇ ਹਾਂ ਕੈਨੇਡਾ, ਅਮਰੀਕਾ ਜਾਂ ਅੱਜਕੱਲ੍ਹ ਨਵਾਂ ਟ੍ਰੈਂਡ ਬਣ ਗਿਆ ਨਿਊਜ਼ੀਲੈਂਡ ਔਰ ਆਸਟ੍ਰੇਲੀਆ 'ਚ, ਉੱਥੇ ਆਪਣੇ ਬੱਚੇ ਜਾਂਦੇ ਨੇ। ਪੱਚੀ ਲੱਖ, ਤੀਹ ਲੱਖ ਅਸੀਂ ਖਰਚ ਐਂ ਖਰਚ ਦਿੰਦੇ ਹਾਂ ਕਿ ਜਿਵੇਂ ਕਿਸਾਨ ਦਾ ਕੋਈ ਇੱਕ ਕਿੱਲਾ ਵੇਚਣਾ ਪੱਚੀ ਲੱਖ 'ਚ ਹੀ ਵੇਚ ਦੇਣਾ, ਚਾਲੀ ਲੱਖ ਦੀ ਵੈਲਿਊ ਉਹਨੂੰ ਪੱਚੀ ਲੱਖ 'ਚ ਹੀ ਵੇਚ ਦੇਣਾ। ਸੋ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜ ਦਈਏ, ਬਹੁਤ ਅੱਛੀ ਗੱਲ ਹੈ। ਬਾਹਰ ਜੇ ਸੈੱਟ ਹੁੰਦਾ ਹੈ ਤਾਂ ਬਹੁਤ ਚੰਗੀ ਗੱਲ ਹੈ, ਪਰ ਇੱਥੇ ਰਹਿ ਕੇ ਕੰਮ ਕਰਨਾ ਕੋਈ ਗੁਨਾਹ ਨਹੀਂ ਹੈ। ਇੱਥੇ ਜੇ ਕੰਮ ਚੰਗਾ ਹੋਵੇ ਤਾਂ ਕੋਈ ਗੁਨਾਹ ਨਹੀਂ ਹੈ। ਤੁਹਾਨੂੰ ਦਿਖਾ ਸਕਦੇ ਹਾਂ ਅੱਜ ਇੱਥੇ ਇੱਕ ਕੰਗ ਫਾਰਮ ਹੈ, ਕੰਗ ਗੋਟ ਫਾਰਮ, ਬੱਕਰੀਆਂ ਦਾ ਫਾਰਮ ਹੈ। ਇਹ ਪਿਛਲੇ ਅੱਠ ਨੌ ਮਹੀਨਿਆਂ ਤੋਂ ਇੱਥੇ ਲਗਾਇਆ ਗਿਆ ਹੈ। ਮਿਸਟਰ ਕੰਗ ਨੇ ਜੋ ਕੈਨੇਡਾ ਤੋਂ ਇੱਥੇ ਵਾਪਸ ਆ ਕੇ ਉਹਨਾਂ ਨੇ ਇੱਥੇ ਕੰਮ ਸ਼ੁਰੂ ਕੀਤਾ ਔਰ ਅੱਜ ਕੱਲ੍ਹ ਇਹ ਲੋਕਾਂ ਨੂੰ ਟ੍ਰੇਨਿੰਗ ਦੇ ਰਹੇ ਨੇ ਵੀ ਗੋਟ ਫਾਰਮ ਕਿਵੇਂ ਲਗਾਇਆ ਜਾ ਰਿਹਾ, ਉਹਨਾਂ ਨੂੰ ਫਾਈਨੈਂਸ਼ੀਅਲ ਅਸਿਸਟੈਂਸ ਦੀ ਗਾਈਡੈਂਸ ਦੇ ਰਹੇ ਨੇ, ਬੈਂਕਾਂ ਤੋਂ ਲੋਨ ਕਿਵੇਂ ਲੈਣਾ ਜਾਂ ਸਬਸਿਡੀ ਬਾਰੇ ਵੀ ਦੱਸ ਰਹੇ ਨੇ। ਸਾਡੇ ਨਾਲ ਬੀਬਾ ਜੀ ਹੈਗੇ ਨੇ, ਉਹ ਵੀ ਇੱਥੇ ਟ੍ਰੇਨਿੰਗ ਲੈਣ ਵਾਸਤੇ ਆਏ ਨੇ। ਹਾਂਜੀ ਬੀਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਪ੍ਰੀਤੀ ਧਾਰੀਵਾਲ ਹੈ ਜੀ।
ਧਾਰੀਵਾਲ ਮੈਮ, ਅੱਜ ਤੁਸੀਂ ਅੱਜ ਟ੍ਰੇਨਿੰਗ ਲੈਣ ਵਾਸਤੇ ਆਏ ਹੋ ਕੰਗ ਗੋਟ ਫਾਰਮ ਤੇ, ਕੀ ਕਹਿਣਾ ਚਾਹੁੰਦੇ ਹੋ, ਕੀ ਸਮਝਦੇ ਹੋ, ਕੀ ਸੋਚ ਲੈ ਕੇ ਆਏ ਹੋ?
ਮੈਂ ਤਾਂ ਇਹੀ ਸੋਚ ਲੈ ਕੇ ਆਈ ਹਾਂ ਜੀ ਕਿ ਇਹ ਬਹੁਤ ਵਧੀਆ ਕੀਤਾ ਹੈ। ਆਪਣਾ ਆਪਣਾ ਕੰਮ ਹੈ, ਲੇਡੀਜ਼ ਘਰੇ ਰਹਿ ਕੇ ਕਰ ਸਕਦੀਆਂ ਅਤੇ ਆਪਾਂ ਨੂੰ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਜਦੋਂ ਲੇਡੀਜ਼ ਨੇ ਘਰੇ ਰਹਿਣਾ, ਘਰੇ ਰਹਿ ਕੇ ਆਪਣਾ ਕੰਮ, ਆਪਣੀ ਮਨੀ ਇਨਕਮ ਦਾ ਸੋਰਸ ਬਣਾ ਸਕਦੀਆਂ ਨੇ।
ਠੀਕ, ਤੁਸੀਂ ਆਏ ਕਿੱਥੋਂ ਵੈਸੇ?
ਹਾਂਜੀ। ਮੈਂ ਇੱਥੇ ਲੋਕਲ ਪਟਿਆਲੇ ਤੋਂ ਹੀ ਹਾਂ ਜੀ।
ਲੋਕਲ ਪਟਿਆਲੇ ਤੋਂ।
ਹਾਂਜੀ।
ਤੇ ਆਪਣਾ ਸੋਚ ਰਹੇ ਹੋ ਕੋਈ ਫਾਰਮ ਲਗਾਉਣ ਵਾਸਤੇ?
ਮੈਂ ਹਾਂਜੀ, ਮੇਰਾ ਹੈ ਕਿ ਥੋੜ੍ਹਾ ਵਧਾਇਆ ਜਾਵੇ, ਥੋੜ੍ਹੇ ਥੋੜ੍ਹੇ ਗੋਟਸ ਤੋਂ ਕੀਤਾ ਸੀ, ਪਰ ਹੈ ਕਿ ਅੱਗੇ ਥੋੜ੍ਹਾ ਵਧਾਇਆ ਜਾਵੇ।
ਪਹਿਲਾਂ ਗੋਟਸ ਰੱਖੇ ਹੋਏ ਤੁਸੀਂ?
ਹਾਂਜੀ।
ਕਿੰਨੇ ਕੁ ਬੱਕਰੀਆਂ ਨੇ?
ਮੇਰੇ ਚਾਰ ਪੰਜ, ਹਾਂਜੀ, ਜ਼ਿਆਦਾ ਨਹੀਂ।
ਅੱਛਾ, ਘਰ 'ਚ ਹੀ ਰੱਖੀ ਹੋਈਆਂ।
ਹਾਂਜੀ, ਘਰ 'ਚ ਹੀ। ਹਾਂਜੀ, ਉਹ ਮਤਲਬ ਉਹਨੂੰ ਵਧਾਉਣਾ ਹੈ, ਅੱਗੇ ਲੈ ਕੇ ਜਾਣਾ, ਤਾਂ ਥੋੜ੍ਹਾ ਜਿਹਾ ਮੈਂ ਇੱਥੇ ਟ੍ਰੇਨਿੰਗ ਲੈ ਰਹੀ ਸੀਗੀ, ਕੁਛ ਇੱਥੇ ਕੰਗ ਸਾਹਿਬ ਨਾਲ ਜੁੜ ਗਏ ਸੀ, ਫਿਰ ਨਾਲ ਹੀ ਟ੍ਰੇਨਿੰਗ 'ਚ ਆ ਰਹੀ ਹਾਂ ਮੈਂ, ਲਗਾਤਾਰ ਹੀ ਆ ਰਹੀ ਹਾਂ।
ਓਕੇ, ਕੀ ਸਿੱਖਿਆ ਤੁਸੀਂ ਟ੍ਰੇਨਿੰਗ 'ਚ ਜਿਹੜਾ ਕੈਂਪ ਲੱਗਿਆ ਹੋਇਆ ਇੱਥੇ?
ਮੇਨ ਆਪਾਂ ਨੂੰ ਮੈਡੀਕਲ ਦੀ ਪ੍ਰੋਬਲਮ ਆਉਂਦੀ ਹੈ, ਮੈਡੀਸਨਸ ਨਹੀਂ ਮਿਲਦੀਆਂ ਸੀ, ਪਤਾ ਨਹੀਂ ਲੱਗਦਾ ਸੀ ਆਪਾਂ ਕਿੱਥੋਂ ਲੈਣੀ ਹੈ, ਕਿਵੇਂ ਹੈ, ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਉਹਨੂੰ ਕਿਵੇਂ।
ਨਹੀਂ ਚਲੋ ਉਹ ਤਾਂ ਇਲਾਜ ਬੱਕਰੀਆਂ ਦਾ ਹੋ ਗਿਆ ਨਾ ਜੀ, ਕੋਈ ਬਿਮਾਰੀ ਸੁਸਤੀ ਹੁੰਦੀ ਹੈ, ਪਰ ਤੁਸੀਂ ਕਹਿ ਰਹੇ ਹੋ ਹੁਣ ਕੰਮ ਵਧਾਉਣਾ ਹੈ, ਕਿ ਤੁਸੀਂ ਹੁਣ ਸ਼ੈੱਡ ਨਾ ਵੱਡਾ ਪਾਓਗੇ, ਉਸ ਵਾਸਤੇ ਕੋਈ ਲੋਨ ਲਓਗੇ ਜਾਂ ਆਪਦੇ ਕੋਲੋਂ ਹੀ ਸਾਰਾ ਕੰਮ ਕਰੋਗੇ?
ਹਾਂਜੀ, ਇਲਾਜ, ਹਾਂਜੀ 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 ਹਾਂਜੀ। ਨਹੀਂ, ਮੈਂ ਥੋੜ੍ਹੇ ਤੋਂ ਹੀ ਸ਼ੁਰੂ ਕੀਤਾ ਹੈ, ਉਹ ਉਹੀ ਹੌਲੀ ਹੌਲੀ ਵਧਾਈ ਜਾਣਾ ਅੱਗੇ।
ਅੱਛਾ, ਮਤਲਬ ਕੋਈ ਕਰਜ਼ਾ ਨਹੀਂ ਲੈਣਾ, ਆਪਣੇ ਤੌਰ ਤੇ ਹੀ ਕੰਮ ਕਰਨਾ।
ਹਾਂਜੀ। ਨਹੀਂ ਨਹੀਂ, ਆਪਣੇ ਤੌਰ 'ਤੇ ਹੀ ਕਰਨਾ ਹੈ, ਕਰਜ਼ਾ ਲੈ ਕੇ ਨਹੀਂ।
ਤੁਹਾਨੂੰ ਲੱਗਦਾ ਵੀ ਇਹ ਫਰੂਟਫੁਲ ਕੰਮ ਹੈਗਾ ਬੱਕਰੀ ਫਾਰਮ?
ਬਿਲਕੁਲ ਜੀ।
ਕਿਵੇਂ?
ਬੱਕਰੀ ਹੁਣ ਆਪਾਂ ਬੱਕਰੀ ਲੈ ਕੇ ਆਵਾਂਗੇ, ਅੱਗੇ ਪ੍ਰੈਗਨੈਂਟ ਕਰਾਂਗੇ, ਬੱਚੇ ਉਹਦੇ ਬੱਚੇ ਵੀ ਆਣਗੇ, ਮਤਲਬ ਉਹਦਾ ਵਾਧਾ ਹੀ ਹੈ, ਘਾਟਾ ਤਾਂ ਨਹੀਂ ਹੈ।
ਹੂੰ ਬਿਲਕੁਲ
ਤੇ ਪਿਓਰ ਬਰੀਡ ਤੇ ਕੰਮ ਕਰਾਂਗੇ,
ਜੀ।
ਉਹਦਾ ਆਪਾਂ ਨੂੰ ਬਹੁਤ ਬੈਨੀਫਿਟ ਮਿਲਦਾ।
ਪਿਓਰ ਬਰੀਡ ਦਾ ਮਤਲਬ?
ਪਿਓਰ ਬੀਟਲ, ਕਿਉਂਕਿ ਕਈਆਂ ਨੂੰ ਤਾਂ ਇੱਥੇ ਪਤਾ ਵੀ ਨਹੀਂ ਬੀਟਲ ਹੈ ਕੀ, ਨਾਮ ਬੀਟਲ ਸੁਣ ਲੈਂਦੇ ਆ ਪਰ ਉਹਨਾਂ ਨੂੰ ਪਤਾ ਹੀ ਨਹੀਂ ਕਿ ਕੀ ਉਹਦੇ ਲੱਛਣ ਹੈ ਜਾਂ ਕਿਵੇਂ ਉਹ ਉਹਦੀ ਬਰੀਡ ਕਿੱਥੋਂ ਪਛਾਣ ਆਉਂਦੀ ਹੈ, ਉਹਦੇ ਸਿੰਗ, ਕੰਨ, ਉਹਦੀ ਮਤਲਬ ਬਣਾਵਟ।
ਹੂੰ ਜਿਵੇਂ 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 ਮੱਝਾਂ ਹੁੰਦੀਆਂ, ਮੱਝਾਂ ਭੂਰੀਆਂ ਹੁੰਦੀਆਂ, ਗਾਈਆਂ ਦਾ ਵੀ ਕਿਸਮ ਹੁੰਦੀ ਹੈ ਔਰ ਘੋੜੀਆਂ ਜਾਂ ਘੋੜਿਆਂ ਦੀ ਵੀ ਕਿਸਮ ਹੁੰਦੀ ਹੈ, ਇਸ ਤਰ੍ਹਾਂ ਬੱਕਰੀਆਂ ਦੀ ਵੀ ਹੁੰਦੀ ਹੈ।
ਹਾਂਜੀ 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 ਹਾਂਜੀ। ਇਹਨਾਂ ਦੀ ਵੀ, ਹਾਂਜੀ, ਬੱਕਰੀਆਂ ਦੀ ਵੀ ਹੁੰਦੀ ਹੈ। ਹਾਂਜੀ
ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦੱਸਾਂਗੇ, ਐਕਸਪਰਟਸ ਨੂੰ ਬੁਲਾਵਾਂ ਕਿਉਂਕਿ ਇਹ ਟ੍ਰੇਨਿੰਗ ਲੈਣ ਆ ਰਹੇ ਨੇ ਮੈਮ ਧਾਲੀਵਾਲ, ਤੇ ਉਹ ਕਹਿ ਰਹੇ ਨੇ ਕਿ ਆਉਂਦੇ ਦਿਨਾਂ ਤੱਕ ਜਿਹੜੀ ਬੱਕਰੀਆਂ ਚਾਰ ਪੰਜ ਹੈਗੀਆਂ ਉਹਨਾਂ ਕੋਲ, ਹੋਰ ਬੱਕਰੀਆਂ 'ਚ ਵਾਧਾ ਕਰਨਗੇ, ਕੋਈ ਕਰਜ਼ਾ ਨਹੀਂ ਲੈਣਗੇ, ਪਰ ਇਹ ਰਫਤਾਰ ਜਿਹੜੀ ਹੈ ਗ੍ਰੈਜੂਅਲੀ ਇਨਕਰੀਜ਼ ਕਰਨਗੇ, ਹੌਲੇ ਹੌਲੇ ਬੱਕਰੀਆਂ 'ਚ ਵਾਧਾ ਕਰਨਗੇ। ਤੁਹਾਨੂੰ ਹੋਰ ਵੀ ਬੀਬੀਆਂ ਨਾਲ ਮਿਲਾਵਾਂਗੇ ਜੋ ਇੱਥੇ ਟ੍ਰੇਨਿੰਗ ਵਾਸਤੇ ਆਈਆਂ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਹਾਂਜੀ।
ਇਹ ਨੇ ਔਰ ਜੈਂਟਸ ਵੀ ਜਿਹੜੇ ਹੈਗੇ ਨੇ ਉਹ ਵੀ ਇੱਥੇ ਆਏ ਹੋਏ ਨੇ। ਇੱਕ ਹੋਰ ਮੈਡਮ ਸਾਡੇ ਨਾਲ। ਮੈਮ ਸਤਿ ਸ਼੍ਰੀ ਅਕਾਲ ਜੀ, Punjab News Today ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਤੁਹਾਡਾ ਮੈਮ?
ਮੇਰਾ ਨਾਮ ਮਨਜੀਤ ਕੌਰ।
ਕਿੱਥੋਂ ਆਏ ਜੀ?
ਮੈਂ ਪਟਿਆਲੇ ਤੋਂ ਹੀ ਆਈ ਹਾਂ।
ਪਟਿਆਲੇ ਖਾਸ ਜਾਂ ਆਸ-ਪਾਸ ਕੋਈ ਪਿੰਡ ਹੈਗਾ?
ਨਹੀਂ ਨਹੀਂ, ਖਾਸ ਪਟਿਆਲੇ ਤੋਂ।
ਅੱਛਾ, ਤੇ ਪਹਿਲਾਂ ਪਲਾਨ ਲੱਗਿਆ ਹੋਇਆ ਆਪਣਾ ਬੱਕਰੀਆਂ ਫਾਰਮ ਕਿ ਨਵਾਂ ਲਗਾਉਣਾ ਜੀ?
ਨਹੀਂ ਜੀ, ਮੈਂ ਤਾਂ ਨਵਾਂ ਹੀ ਸੋਚ ਰਹੀ ਹਾਂ।
ਅੱਛਾ, ਕਿੱਥੇ ਲਗਾਓਗੇ ਨਵਾਂ?
ਐਕਚੁਅਲੀ ਮੇਰਾ ਬੇਟਾ ਕੈਨੇਡਾ ਗਿਆ ਹੋਇਆ ਸੀ, ਗਿਆ ਹੋਇਆ ਹੈ, ਹਾਲੇ ਵੀ ਉੱਥੇ ਹੀ ਹੈ।
ਅੱਛਾ ਅੱਛਾ
ਮੈਂ ਪਿੱਛੇ ਉਹਨੂੰ ਮਿਲਣ ਗਈ ਸੀ, ਕਿਉਂਕਿ ਨੌ ਸਾਲ ਹੋ ਗਏ ਉਹਨੂੰ ਗਏ ਨੂੰ।
ਅੱਛਾ ਜੀ। ਅੱਛਾ।
ਪਰ ਉਹ ਹਮੇਸ਼ਾ ਕਹਿੰਦੇ ਸੀ, ਮੰਮਾ ਤੁਸੀਂ ਆਓ, ਸਾਡਾ ਆਪਣਾ ਬਿਜ਼ਨਸ ਹੈ, ਤਾਂ ਬਿਜ਼ਨਸ ਤੋਂ ਟਾਈਮ ਨਹੀਂ ਸੀ ਮਿਲਦਾ।
ਹੂੰ ਹੂੰ ਹੂੰ
ਫਿਰ ਮੈਂ ਗਈ, ਉੱਥੇ ਜਾ ਕੇ ਮੈਨੂੰ ਮਾਹੌਲ ਨਹੀਂ ਵਧੀਆ ਲੱਗਿਆ।
ਕਿਵੇਂ ਮਾਹੌਲ ਨਹੀਂ ਲੱਗਿਆ ਜੀ?
ਮਾਹੌਲ ਉੱਥੇ ਇੱਕ ਤਾਂ ਬੱਚੇ ਮਿਹਨਤ ਬਹੁਤ ਜ਼ਿਆਦਾ।
ਅੱਛਾ,
ਆਪਾਂ ਇੱਥੇ ਦੇਖੋ ਬੱਚੇ ਇੰਨਾ ਲਾਡਲਾ ਰੱਖਦੇ ਆ ਵੀ ਖਾਣਾ ਪੀਣਾ ਉਹਨਾਂ ਦਾ, ਇੱਕ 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 ਬੇ ਇੱਕ ਬੇਟਾ ਹਾਂਜੀ, ਅਤੇ ਆਪਾਂ ਉਹਨਾਂ ਨੂੰ ਇੰਨਾ ਲਾਡਲਾ ਰੱਖਦੇ ਹਾਂ।
ਬੱਚੇ ਵੀ ਇੱਕ ਇੱਕ ਦੋ ਦੋ ਹੋਣ ਲੱਗ ਗਏ ਹੁਣ। ਹਾਂ ਹਾਂਜੀ ਹਾਂਜੀ।
ਉੱਥੇ ਉਹਨਾਂ ਕੋਲ ਨਾ ਕੋਲ ਖਾਣ ਦਾ ਟਾਈਮ ਹੈ, ਨਾ ਉਹਨਾਂ ਕੋਲ ਸੌਣ ਦਾ ਟਾਈਮ ਹੈ।
ਹੂੰ ਹੂੰ
ਸਟ੍ਰੈਸ ਬਹੁਤ ਹੈ, ਕਿਉਂਕਿ ਬੱਚੇ ਜਦੋਂ ਉੱਧਰ ਜਾਂਦੇ ਹੈ ਤਾਂ ਉਹ ਸੋਚਦਾ ਕਿ ਹੁਣ ਅਸੀਂ, ਕਿਉਂਕਿ ਮੇਰੇ ਬੇਟੇ ਨੇ ਨੌ ਸਾਲ ਤੋਂ ਸਾਡੇ ਕੋਲ ਕੁਛ ਨਹੀਂ ਮੰਗਵਾਇਆ।
ਹੂੰ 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 ਅੱਛਾ, ਆਪਣੇ ਆਪਣੇ ਸਿਰ ਤੇ ਹੀ ਹੈ।
ਇਹ ਆਪ ਜਦੋਂ ਗਿਆ ਸੀ, ਅਸੀਂ ਉਹੀ ਉਹ ਪੈਸਾ ਉਹਦੇ 'ਤੇ ਲਗਾਇਆ ਸੀਗਾ, ਅਤੇ ਉਸ ਤੋਂ ਬਾਅਦ ਉਹਨੇ ਆਪਣੀ ਫੀਸਾਂ ਉਹ ਸਭ ਕੁਛ ਉਹਨੇ ਆਪੇ ਭਰਿਆ।
ਹੂੰ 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 ਜੀ।
ਅਤੇ ਉਸ ਤੋਂ ਬਾਅਦ ਉਹ ਸਾਨੂੰ ਬਰਥਡੇ ਹੋਵੇ, ਐਨੀਵਰਸਰੀ ਹੋਵੇ, ਫੰਕਸ਼ਨ ਹੋਵੇ, ਸਾਨੂੰ ਮੈਨੂੰ ਭੇਜ ਦਿੰਦਾ, ਸਿਸਟਰ ਨੂੰ, ਆਪਣੀ ਬੇ ਸਿਸਟਰਸ ਨੂੰ ਭੇਜ ਦਿੰਦਾ, ਪਰ ਸਾਡੇ ਕੋਲੋਂ ਉਹਨੇ ਅੱਜ ਤੱਕ ਕੁਛ ਨਹੀਂ ਲਿਆ।
ਜੀ।
ਮੈਂ ਉੱਥੇ ਜਾ ਜਾ ਕੇ ਦੇਖਿਆ ਕਿ ਇੰਨਾ ਸਟ੍ਰੈਸ ਹੈ ਉੱਥੇ ਬੱਚਿਆਂ ਨੂੰ, ਇੱਕ ਉੱਥੇ ਮਾਹੌਲ ਨਹੀਂ ਹੈਗਾ, ਮਾਹੌਲ ਉੱਥੇ ਬਹੁਤ ਖਰਾਬ ਹੈ, ਐਡਵਾਂਸ ਬਹੁਤ ਹੈ।
ਹੂੰ ਹੂੰ ਹੂੰ
ਮੇਨ ਜਿਹੜੀ ਜਿਹੜੀ ਆਉਣ ਵਾਲੀ ਜਨਰੇਸ਼ਨ ਹੈ, ਉਹ ਨਹੀਂ, ਹਲੇ ਕਰਨੀ।
ਉਹ ਮੈਰਿਜ ਹੋ ਕਰਤੀ ਕਿ ਕਰਨੀ ਹੈ ਅਜੇ?
ਅਸੀਂ ਉੱਥੇ ਕੁੜੀ ਦੇਖਣ ਹੀ ਗਏ ਸੀਗੇ ਵੀ ਕੁੜੀ ਦੇਖ ਕੇ ਉੱਥੇ ਇਹਦਾ ਵਿਆਹ ਕਰ ਦਈਏ, ਪਰ ਉੱਥੇ ਜਾ ਕੇ ਮੈਂ ਦੇਖਿਆ, ਮੈਨੂੰ ਮਾਹੌਲ ਬਿਲਕੁਲ ਨਹੀਂ ਪਸੰਦ ਆਇਆ।
ਅੱਛਾ ਅੱਛਾ। ਹੂੰ ਹੂੰ ਹੂੰ। ਤੇ ਫਿਰ ਤੁਸੀਂ ਫਾਰਮ ਇੱਥੇ ਸ਼ੁਰੂ ਕਰ ਉਹਦੇ ਵਾਸਤੇ ਸ਼ੁਰੂ ਕਰ ਰਹੇ ਹੋ ਕਿ?
ਹਾਂ, ਮੈਂ ਉਹਨੂੰ, ਕਿਉਂਕਿ ਮੇਰੀ ਤਾਂ ਹੁਣ ਉਮਰ ਵੀ ਹੈਗੀ ਹੈ ਅਤੇ ਉਹ ਮੈਂ ਕਹਿ ਰਹੀ ਕਿ ਅਗਰ ਉਹ ਆਵੇ, ਉਹਦੇ ਵਾਸਤੇ ਮੈਂ ਕੁਛ ਸੈਟਅਪ ਕਰਕੇ ਰੱਖਿਆ ਹੋਵੇ।
ਹੂੰ
ਹਾਲਾਂਕਿ ਸਾਡਾ ਬਿਜ਼ਨਸ ਹੈਗਾ, ਅਸੀਂ ਇੱਥੇ ਪਟਿਆਲੇ ਦਾ ਖਾਸ ਸਾਡੇ ਅੰਡਿਆਂ ਦਾ ਕੰਮ ਹੈਗਾ।
ਹੂੰ ਹੂੰ ਹੂੰ।
ਆਲ ਅਸੀਂ ਮਤਲਬ ਪੰਜਾਬ ਵੀ ਅਤੇ ਹਿਮਾਚਲ ਵੀ ਕਵਰ ਕਰਦੇ ਹਾਂ।
ਅੱਛਾ।
ਸ਼ਿਮਲਾ ਹੋ ਗਿਆ ਇੱਧਰ, ਜਿੰਨਾ ਹਿਮਾਚਲ ਕਵਰ ਕਰਦੇ ਹਾਂ ਸਾਰਾ, ਪੂਰਾ ਪਟਿਆਲਾ।
ਹੂੰ ਹੂੰ ਹੂੰ। ਆਪਣਾ ਪੋਲਟਰੀ ਫਾਰਮ ਹੈ ਜਾਂ ਟ੍ਰੇਡਿੰਗ ਕਰਦੇ ਹੋ?
ਟ੍ਰੇਨਿੰਗ ਕਰਦੇ ਹਾਂ।
ਟ੍ਰੇਡਿੰਗ ਕਰਦੇ ਹੋ, ਠੀਕ ਹੈ।
ਹਾਂਜੀ, ਸੱਤ ਅੱਠ ਨੌਕਰ ਰੱਖੇ ਹੋਏ ਆ, ਤਿੰਨ ਚਾਰ ਟਰੱਕ ਵਗੈਰਾ ਹੈਗੇ ਸਾਰੇ, ਅਸੀਂ ਪੂਰਾ ਹਿਮਾਚਲ ਕਵਰ ਕਰਦੇ ਹਾਂ।
ਹੂੰ।
ਪਰ ਉਹ ਮੈਂ ਕਹਿੰਦੀ ਕਿ ਉਹਨੂੰ ਇੱਕ ਅਲੱਗ ਤੋਂ ਮੈਂ ਕੰਮ ਸ਼ੁਰੂ ਕਰਕੇ ਦੇਵਾਂ, ਆਪਣਾ ਬਿਜ਼ਨਸ ਵੀ ਜੁਆਇਨ ਕਰ ਦੇਖੇ ਔਰ ਅਲੱਗ ਤੋਂ ਇੱਕ ਕੰਮ ਕਰਕੇ ਦੇਵਾਂ, ਤਾਂ ਕਿ ਉਹਨੂੰ ਇਹ ਨਾ ਹੋਵੇ ਕਿ ਹਾਂ ਮੈਂ ਵਾਪਸ ਆਇਆ ਅਤੇ ਕੁਛ ਉਹਨੂੰ ਫੀਲ ਹੋਵੇ।
ਮੋੜਾ ਪੈ ਰਿਹਾ, ਦੇਖੋ ਬਿਲਕੁਲ ਮੋੜਾ ਪੈ ਰਿਹਾ। ਜੋ ਪਲਾਨ ਪੰਜਾਬ ਤੋਂ ਬਾਹਰ ਹੋ ਰਿਹਾ ਸੀ, ਲੋਕ ਸੋਚਣ ਲੱਗ ਗਏ ਕਿ ਬੱਚੇ ਆਪਦੇ ਵਾਪਸ ਇੱਥੇ ਲਿਆਂਦੇ ਜਾਣ, ਇੱਥੇ ਕੋਈ ਕੰਮ ਖੋਲ੍ਹਿਆ ਜਾਵੇ। ਭਾਵੇਂ ਕਿ ਅੱਜ ਅਸੀਂ ਬੱਕਰੀ ਫਾਰਮ ਵਾਸਤੇ ਆਏ ਹਾਂ, ਕੋਈ ਵੀ ਜਿਹੜਾ ਕੰਮ ਇੱਥੇ ਮਾੜਾ ਨਹੀਂ ਹੈ, ਕੋਈ ਵੀ ਕੰਮ ਕਰਨਾ ਆਪਣਾ ਮਹਿਣਾ ਨਹੀਂ ਹੈ। ਪੱਚੀ ਤੀਹ ਲੱਖ ਰੁਪਏ ਦੇ ਕੇ ਅਸੀਂ ਬਾਹਰ ਜਾਣਾ, ਤੁਸੀਂ ਬੱਕਰੀ ਫਾਰਮ ਛੱਡੋ, ਪੋਲਟਰੀ ਫਾਰਮ ਖੋਲ੍ਹ ਸਕਦੇ ਹੋ, ਤੁਸੀਂ ਗਾਈਆਂ ਮੱਝੀਆਂ ਰੱਖ ਸਕਦੇ ਹੋ, ਉਹਦਾ ਵੀ ਕੰਮ ਕਾਫੀ ਹੈਗਾ।
ਹਾਂ, ਪੋਲਟਰੀ ਦਾ ਸਾਡਾ ਕੰਮ ਆਪਣਾ ਹੈ,
ਹੋਰ ਕਈ ਕੰਮ ਹੈਗੇ, ਕੋਈ ਟ੍ਰੇਡਿੰਗ ਸਰਵਿਸ ਇੰਡਸਟਰੀ ਕਈ ਇੰਡੀਆ ਵਿੱਚ ਹੈਗਾ ਜਿਹੜਾ ਤੇ ਕਰ ਸਕਦੇ ਹੋ, ਪਰ ਮਿਹਨਤ ਹਰ ਪਾਸੇ, ਜੇ ਮਿਹਨਤ ਉੱਥੇ ਕਰਦੇ ਹੋ ਉਨੀ ਕੁ ਮਿਹਨਤ ਇੱਥੇ ਕਰੀਏ ਤਾਂ ਵੀ ਕਾਮਯਾਬ।
ਬਹੁਤ ਕੁਛ ਹੈਗਾ। ਹੂੰ ਦੇਖੋ, ਆਪਾਂ ਇੰਨੀ ਮਿਹਨਤ ਉਹ ਉਹਨਾਂ ਨੂੰ ਦੇ ਰਹੇ ਹਾਂ, ਫਿਰ ਜਿਹੜੀ ਆ ਆਪਣੀ ਆਉਣ ਵਾਲੀ ਜਨਰੇਸ਼ਨ ਹੈਗੀ ਆ, ਜੋ ਸਮਝ ਲਓ ਅੱਗੋਂ ਬੱਚੇ ਹੋਣਗੇ, ਉਹ ਤਾਂ ਉਹਨਾਂ ਦੇ ਹੀ ਹੋ ਜਾਣਗੇ ਨਾ।
ਹਾਂਜੀ ਹਾਂਜੀ। ਹੂੰ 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 ਹੂੰ
ਹੁਣ ਆਪਾਂ ਸਿੱਖ ਫੈਮਿਲੀ ਨਾਲ ਬਿਲੋਂਗ ਕਰਦੇ ਹਾਂ, ਸਿੱਖੀ ਖਤਮ ਹੋ ਜਾਣੀ ਹੈ, ਬਿਲਕੁਲ ਬਿਲਕੁਲ ਖਤਮ ਹੋ ਜਾਣੀ ਹੈ।
ਹੂੰ ਹੂੰ
ਹਾਲਾਂਕਿ ਨੌ ਸਾਲ 'ਚ ਮੇਰੇ ਬੇਟੇ ਨੇ ਕੋਈ ਨਾ ਕੋਈ ਅੰਡਾ, ਨਾ ਕੋਈ ਮੀਟ, ਨਾ ਸ਼ਰਾਬ, ਨਾ ਉਹਨੇ ਕੋਈ ਕੇਸਾਂ ਦੀ ਬੇਅਦਬੀ ਕੀਤੀ ਹੈ ਨੌ ਸਾਲ 'ਚ।
ਹੂੰ ਹੂੰ ਹੂੰ
ਉਹਨੇ ਕੁਛ ਵੀ ਐਸਾ ਨਹੀਂ ਕੀਤਾ। ਜੋ ਜਿਸ ਤਰ੍ਹਾਂ ਅਸੀਂ ਉਹਨੂੰ ਸਾਬਤ ਸੂਰਤ ਇੱਥੋਂ ਭੇਜਿਆ ਸੀ, ਉਸ ਤਰ੍ਹਾਂ ਹੀ ਸਾਬਤ ਸੂਰਤ ਉੱਥੇ ਹੈਗਾ ਉਹ।
ਹੂੰ
ਕੋਈ ਉਹਨੇ ਅੰਡਾ, ਕੋਈ ਮੀਟ, ਉਹਨੂੰ ਇੰਨੀ ਪਰੇਸ਼ਾਨੀਆਂ ਹੁੰਦੀਆਂ ਨਾ ਉੱਥੇ, ਕਿਉਂਕਿ ਉੱਥੇ ਨੋਨ ਵੈਜ ਜ਼ਿਆਦਾ ਚੱਲਦਾ ਅਤੇ ਉਹ ਟਰੱਕਿੰਗ 'ਚ ਹੈ, ਟਰੱਕਿੰਗ 'ਚ ਹੈ ਤਾਂ ਉਹਨੂੰ ਅੰਡਾ ਮੀ ਮਤਲਬ ਉਹਨੂੰ ਚੀਜ਼ਾਂ ਕਈ ਕਈ ਦਿਨ ਉਹ ਭੁੱਖਾ ਰਹਿੰਦਾ, ਪਰ ਉਹਨੇ ਨਹੀਂ, ਉਹਨੇ ਕੁਛ ਵੀ ਅੱਜ ਤੱਕ ਇਸ ਚੀਜ਼ ਨੂੰ ਉਹਨੇ ਉਹਨੇ ਟੱਚ ਵੀ ਨਹੀਂ ਕੀਤਾ।
ਹੂੰ ਹੂੰ ਹੂੰ। ਅੱਛਾ ਅੱਛਾ, ਮਤਲਬ ਖਾਂਦਾ ਨਹੀਂ ਅੰਡਾ ਮੀਟ। ਅੱਛਾ, ਤੁਸੀਂ ਅੰਡਿਆਂ ਦਾ ਅੰਡਿਆਂ ਦਾ ਬਿਜ਼ਨਸ ਕਰਦੇ ਹੋ, ਅੰਡਾ ਨਹੀਂ ਖਾਂਦਾ ਬੇਟਾ ਤੁਹਾਡਾ?
ਨਹੀਂ ਜੀ, ਅਸੀਂ ਨਹੀਂ ਖਾਂਦੇ, ਅਸੀਂ ਗੁਰੂ ਸਾਹਿਬ ਨੂੰ ਮੰਨਦੇ ਹਾਂ, ਮਹਾਰਾਜ ਪ੍ਰਕਾਸ਼ ਮਾਨ ਹੈ ਘਰ 'ਚ, ਅਤੇ ਅਸੀਂ ਇਸ ਕਰਕੇ ਸਾਡੇ ਘਰ ਅੰਡੇ ਵਾਲੇ ਬਿਸਕੁਟ ਤੱਕ ਨਹੀਂ ਆਉਂਦੇ।
ਅੱਛਾ ਅੱਛਾ, ਠੀਕ ਹੈ।
ਬਿਜ਼ਨਸ ਹੋਰ ਗੱਲ ਹੈ। ਜਦੋਂ ਇਹ ਬਿਜ਼ਨਸ ਕਰਨ ਦਾ ਮੈਂ ਸੋਚਿਆ, ਮੇਰੇ ਦਿਮਾਗ 'ਚ ਆਇਆ ਸੀਗਾ, ਫਿਰ ਮੈਂ ਕਿਸੇ ਮਤਲਬ ਕਥਾਵਾਚਕ ਨੂੰ ਪੁੱਛਿਆ ਸੀਗਾ, ਮੈਂ ਕਿਹਾ ਅਗਰ ਅਸੀਂ,
ਹਾਂਜੀ ਹਾਂਜੀ। ਵਪਾਰ ਆਪਣੀ ਥਾਂ ਤੇ ਹੈ, ਰਿਜ਼ਕ ਆਪਣੀ ਥਾਂ ਤੇ ਹੈ।
ਉਹਨਾਂ ਨੇ ਸੇਮ ਇਹੀ ਗੱਲ ਕਹੀ ਸੀ।
ਹੂੰ ਹੂੰ ਹੂੰ।
ਔਰ ਬੱਕਰੀ ਦਾ ਮੈਂ ਤਾਂ ਕਰਨਾ ਚਾਹੁੰਦੀ ਸੀ ਕਿਉਂਕਿ ਅਸੀਂ ਘਰ ਦੇ ਵਾਸਤੇ ਦੁੱਧ ਵਾਸਤੇ, ਘਰ ਦੇ ਬੱਚਿਆਂ ਵਾਸਤੇ ਦੁੱਧ ਵਾਸਤੇ ਅਸੀਂ ਡੰਗਰ ਰੱਖੇ ਦੋ, ਪਰ ਉਹ ਇੰਨੇ ਵੱਡੇ ਵੱਡੇ ਹੈ ਗਾਵਾਂ ਮੱਝਾਂ, ਉਹਨਾਂ 'ਚ ਮੈਂ ਨਹੀਂ ਜਾ ਸਕਦੀ।
ਸੰਭਾਲ ਔਖੀ ਉਹਨਾਂ ਦੀ।
ਬੱਕਰੀ ਮੈਨੂੰ ਲੱਗਿਆ ਕਿ ਛੋਟੀ ਹੈ, ਉਹਨੂੰ ਮੈਂ ਜਦੋਂ ਤੱਕ ਬੇਟਾ ਨਹੀਂ ਆਏਗਾ, ਉਹਦੀ ਲੁੱਕ ਆਫਟਰ ਮੈਂ ਕਰ ਸਕਦੀ ਹਾਂ ਬੱਕਰੀ ਦੀ।
ਹੂੰ ਬਿਲਕੁਲ।
ਤੇ ਇਸ ਕਰਕੇ ਮੈਂ ਸੋਚਿਆ ਕਿ ਬੱਕਰੀ ਫਾਰਮ। ਫਿਰ ਮੈਂ ਕੰਗ ਸਾਹਿਬ ਕੋਲ ਆਈ, ਇਹਨਾਂ ਦੀ ਵੀਡੀਓ ਦੇਖੀ ਮੈਂ ਕੰਗ ਸਾਹਿਬ ਕੋਲ, ਇਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਹੌਸਲਾ ਦਿੱਤਾ, ਕਿਉਂਕਿ ਮੈਂ ਘਬਰਾਈ ਹੋਈ ਸੀ ਕਿ ਮੈਂ ਬੇਟੇ ਨੂੰ ਕਹਿ ਤਾ ਵਾਪਸ ਆ ਜਾ, ਬੇਟਾ ਮੇਰੀ ਗੱਲ ਮੋੜਦਾ ਨਹੀਂਗਾ।
ਹੂੰ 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 ਹੂੰ
ਹੁਣ ਉਹਨੇ ਵੀ ਆਪਣਾ ਨੌਂ ਸਾਲ 'ਚ ਜੋ ਸਟੇਟਸ ਬਣਾਇਆ, ਉਹਨੂੰ ਥੋੜਾ ਕਰਕੇ ਹੀ ਆਏਗਾ ਨਾ, ਇੱਕਦਮ ਤਾਂ ਬੰਦਾ ਨਹੀਂ ਆ ਸਕਦਾ ਹੈ ਨਾ।
ਬਿਲਕੁਲ, ਬਿਲਕੁਲ। ਹਾਂ, ਜਿਵੇਂ ਕੰਗ ਸਾਹਿਬ ਵੀ ਉੱਥੋਂ ਆਏ ਨੇ, ਕੈਨੇਡਾ ਸੀਗੇ, ਉਹ ਵੀ ਇੱਥੇ ਆ ਗਏ।
ਤਾਂ ਫਿਰ ਮੈਨੂੰ ਫਿਰ ਮੈਂ ਕੰਗ ਸਾਹਿਬ ਨਾਲ ਮਿਲੀ, ਇਹਨਾਂ ਨੇ ਮੈਨੂੰ ਬਹੁਤ ਹੌ- ਇੱਕ ਵੱਡੇ ਭਰਾ ਵਾਂਗੂ ਉਹਨਾਂ ਨੇ ਬਹੁਤ ਹੌਸਲਾ ਦਿੱਤਾ ਮੈਨੂੰ ਵੀ ਕੋਈ ਔਖਾ ਨਹੀਂ, ਅਸੀਂ ਤੁਹਾਡੇ ਨਾਲ ਆ, ਤੁਹਾਨੂੰ ਜਿੱਥੇ ਜਿੱਥੇ ਵੀ ਕੋਈ ਦਿੱਕਤ ਆਏਗੀ ਅਸੀਂ ਕਰਾਂਗੇ।
ਹੂੰ ਹੂੰ
ਇਹ ਮੇਰੀ ਦੂਸਰੀ ਟ੍ਰੇਨਿੰਗ ਹੈ ਤੇ ਮੈਂ ਆਈ ਹਾਂ ਤੇ ਮੈਨੂੰ ਬਹੁਤ ਅੱਛਾ ਲੱਗਿਆ।
ਜੀ ਤੇ ਤੁ- ਤੁਸੀਂ ਆਪਣੇ ਤੌਰ ਤੇ ਲਓਗੇ ਜਾਂ ਲੋਨ ਵਗੈਰਾ ਕਰੋਗੇ, ਕਿਸ ਤਰ੍ਹਾਂ?
ਨਹੀਂ, ਲੋਨ ਨਹੀਂ ਲਾਂਗੇ, ਵਾਹਿਗੁਰੂ ਦੀ ਮਿਹਰ ਹੈ।
ਫਾਰਮ ਚਲੋ, ਫਾਰਮ ਬਣਾਓਗੇ ਉੱਥੇ?
ਹਾਂਜੀ ਹਾਂਜੀ, ਜਗ੍ਹਾ ਹੈਗੀ ਸਾਡੇ ਕੋਲ, ਫਾਰਮ ਬਣਾਵਾਂਗੇ।
ਫਾਰਮ ਬਣਾਓਗੇ? ਜਾਂ ਇੱਥੇ ਬਾਹਰ ਹੀ ਅ, ਕਿਸੇ ਪਿੰਡ ਪੰਡ 'ਚ ਹੀ ਬਣਾਓਗੇ ਜਾਂ ਕਿਤੇ?
ਹਾਂਜੀ, ਅ, ਸਾਡੇ ਕੋਲ ਹੈਗੀ ਥੋੜੀ ਜਗ੍ਹਾ, ਉੱਥੇ ਅਸੀਂ ਬਣਾਵਾਂਗੇ।
ਜੀ।
ਹਾਂਜੀ, ਉੱਥੇ।
ਬਿਲਕੁਲ, ਤੁਸੀਂ ਸੁਣਿਆ ਕਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਸੋਚ ਰਹੇ ਨੇ ਆਪਣੇ ਬੱਚਿਆਂ ਨੂੰ ਅ, ਇੰਡੀਆ ਵਿੱਚ ਔਰ ਪੰਜਾਬ 'ਚ ਹੀ ਸੈਟਲ ਕਰਨ ਵਾਸਤੇ। ਇਹ ਦੋ ਪੱਖ ਇਹਦੇ 'ਚ ਉਜਾਗਰ ਹੋ ਰਹੇ ਨੇ, ਕਿਉਂਕਿ ਬੱਕਰੀ ਫਾਰਮ ਬਣ ਰਿਹਾ, ਬੜੀ ਅੱਛੀ ਗੱਲ ਹੈ। ਉਹਦੇ ਨਾਲ ਇੱਕ ਇਹ ਵੀ ਗੱਲ ਆ ਰਹੀ ਹੈ ਕਿ ਜਿਹੜੇ ਬਾਹਰ ਪਲਾਇਨ ਹੋ ਰਿਹਾ ਪੰਜਾਬੀ ਦਾ, ਪੰਜਾਬੀਅਤ ਦਾ, ਉਹਨੂੰ ਰੋਕਣ ਵਿੱਚ ਇਹੋ ਜਿਹੇ ਫਾਰਮ ਜਿਹੜੇ ਅੱਗੇ ਆ ਰਹੇ ਨੇ, ਉਹ ਇਹ ਜਿਹੇ ਫਾਰਮ ਕਾਫੀ ਲੁਕਰੇਟਿਵ ਨੇ, ਕਾਫੀ ਬਿਜ਼ਨਸ ਇਹਨਾਂ ਦਾ ਜਿਹੜਾ ਹੈਗਾ, ਆਪਾਂ ਪ੍ਰੋਫਿਟੇਬਲ ਜੌਬ ਕਹਿ ਸਕਦੇ ਆ ਹੈਗੀ ਹੈ, ਔਰ ਲੋਕ ਜਿਹੜੇ ਇੱਥੇ ਜੁੜਨਗੇ, ਆਉਣਗੇ। ਕੰਗ ਗੋਟ ਫਾਰਮ 'ਚ ਟ੍ਰੇਨਿੰਗ ਚੱਲ ਰਹੀ ਹੈ, ਨੌ ਟ੍ਰੇਨਿੰਗਸ, ਨੌ ਮਹੀਨੇ ਤੋਂ ਇੱਥੇ ਟ੍ਰੇਨਿੰਗਸ ਦਿੱਤੀਆਂ ਜਾ ਰਹੀਆਂ ਨੇ। ਉਹ ਲੋਕ ਦੂਰੋਂ ਦੂਰੋਂ ਤੋਂ ਆ ਰਹੇ ਨੇ। ਤੁਸੀਂ ਕਹਿਣਾ?
ਚਲੋ, ਇੱਕ ਚੈਨਲ ਨੇ ਮੈਂ ਮੈਂ ਇੱਕ ਚੈਨਲ ਅੱਗੇ ਇੰਟਰਵਿਊ ਦਿੱਤਾ ਸੀ, ਉਹਨਾਂ ਨੇ ਇਹ ਕਿਹਾ ਸੀਗਾ ਕਿ ਮੈਂ ਘਬਰਾ ਕੇ ਆਪਣੇ ਬੱਚੇ ਨੂੰ ਬੁਲਾ ਰਹੀ ਹਾਂ, ਡਰ ਕੇ, ਘਬਰਾ ਕੇ ਉੱਥੋਂ।
ਹਾਂਜੀ, ਪਲੀਜ਼।
ਮੈਂ ਡਰ ਘਬਰਾ ਕੇ ਬਿਲਕੁਲ ਨਹੀਂ ਬੁਲਾ ਰਹੀ। ਮੈਨੂੰ ਨਹੀਂ ਅੱਛਾ ਲੱਗਿਆ, ਉਹ ਦੇਸ਼ ਆਪਣੀ ਜਗ੍ਹਾ ਠੀਕ ਹੈ, ਇਹ ਦੇਸ਼ ਆਪਣੀ ਜਗ੍ਹਾ ਠੀਕ ਹੈ।
ਹੂੰ
ਮੈਂ ਆਪਣੇ ਅਮ, ਕਿਸੇ ਡਰ ਕੇ ਜਾਂ ਘਬਰਾ ਕੇ ਨਹੀਂ ਬੁਲਾ ਰਹੀ ਬੱਚੇ। ਮੈਨੂੰ ਹੈਗਾ ਕਿ ਮੇਰਾ ਬੱਚਾ ਇੱਥੇ ਆਵੇ, ਸਾਡੇ ਕੋਲ ਰਹੇ, ਕੰਮ ਕਾਰ ਕਰੇ। ਜਿੰਨੀ ਮਿਹਨਤ ਉਹਨੇ, ਆਪਾਂ ਜੋ ਕਮਾ ਰਹੇ ਹਾਂ ਉਹਨਾਂ ਨੂੰ ਦੇ ਰਹੇ ਹਾਂ, ਜੋ ਕਮਾ ਅ, ਇੱਥੇ ਕਮਾਏਗਾ ਉਹ ਆਪਾਂ ਨੂੰ ਪੰਜਾਬ 'ਚ ਇੱਥੇ ਦੀ ਗਵਰਨਮੈਂਟ ਨੂੰ ਮਿਲੇਗਾ ਜਾਂ ਸਾਨੂੰ ਮਿਲੇਗਾ, ਜੋ ਵੀ ਹੈ।
ਬਿਲਕੁਲ, ਬਿਲਕੁਲ।
ਮੈਂ ਇਹ ਚਾਹੁੰਦਾ ਕਿ ਇਸ ਗੱਲ ਨੂੰ ਤੁਸੀਂ ਇਹ ਨਾ ਕਿਹੋ ਕਿ ਮੈਂ ਡਰ ਕੇ ਜਾਂ ਘਬਰਾ ਕੇ
ਨਹੀਂ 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 ਬਿਲਕੁਲ ਨਹੀਂ, ਇਹ ਬੜਾ ਅੱਛਾ ਫੈਸਲਾ ਤੁਹਾਡਾ, ਫੈਸਲੇ ਦਾ ਅਸੀਂ ਸਵਾਗਤ ਕਰਦੇ ਹਾਂ, ਕਿਉਂਕਿ ਪੰਜਾਬ ਦੇ ਲਈ ਤੁਹਾਡਾ ਸ- ਇਹ ਜਿਹੜਾ ਫੈਸਲਾ ਸੀ ਲੈ ਆਪਣੇ ਬੱਚੇ ਨੂੰ ਵਾਪਸ ਆਏ, ਪੰਜਾਬ ਦੇ ਜਿਹੜਾ ਰਗ ਰਗ ਚ ਲੋਕਾਂ 'ਚ ਵਸਦਾ ਹੈ।
Thank you, sir. ਹਾਂਜੀ,